ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਸਾਡੀਆਂ ਦੋ ਮਾਵਾਂ ਦੀ ਅਰਥੀ ਉੱਠ ਰਹੀ ਅੱਜ। ਇਕੱਠੀਆਂ ਇਹ ਦੋਨੋਂ ਮਾਤਾਵਾਂ ਦੀ ਮੌਤ ਇੱਕੋ ਦਿਨ ਹੋਣਾ ਤੇ ਅੱਜ ਇਹਨਾਂ ਦਾ ਅੰਤਿਮ ਸੰਸਕਾਰ ਵੀ ਇੱਕ ਦਿਨ ਹੋਣਾ, ਇਹ ਵਿਧੀ ਦਾ ਵਿਧਾਨ ਸੀ। ਪਰ ਇਹ ਦੋਨੋਂ ਮਾਤਾਵਾਂ ਕਿੱਥੇ ਜੰਮੀਆਂ, ਕਿੱਥੇ ਇਹਨਾਂ ਦੀ ਪਰਵਰਿਸ਼ ਹੋਈ, ਕਿੱਥੇ ਇਹਨਾਂ ਦਾ ਅਗਲਾ ਜੀਵਨ ਬਤੀਤ ਹੋਇਆ, ਕਿੱਥੇ ਵਿਆਹ ਹੋਏ ਇਹਨਾਂ ਦੇ, ਪਰ ਅਖੀਰ ਇਹ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਪਿੰਡ ਹਸਨਪੁਰ ਦੇ ਵਿੱਚ ਅੱਜ ਅੰਤਿਮ ਸੰਸਕਾਰ ਹੋਣ ਜਾ ਰਿਹਾ। ਮਾਤਾ ਕੁਲਵੰਤ ਕੌਰ ਜੀ ਗਾਜੀ ਗੁੱਲੇ ਵਾਲੇ, ਤਸਵੀਰਾਂ ਅਸੀਂ ਉੱਪਰ ਲਾਈਆਂ ਹੋਈਆਂ, ਤੁਸੀਂ ਦੇਖ ਹੀ ਰਹੇ ਹੋ। ਇਹ ਮਾਤਾ ਜੀ ਸਾਨੂੰ 2022 ਦੇ ਵਿੱਚ ਮਿਲੇ ਸੀ, 25/1/2022, 25 ਜਨਵਰੀ 2022 ਨੂੰ ਮਾਤਾ ਨੂੰ ਅਸੀਂ ਸਿਵਲ ਹਸਪੀਟਲ ਜਲੰਧਰ ਤੋਂ ਲੈ ਕੇ ਆਏ ਸੀ। ਮਾਤਾ ਜੀ ਹਸਪੀਟਲ ਦੇ ਅੰਦਰ ਵਾਰਡ ਦੇ ਵਿੱਚ ਪਏ ਸੀ ਇੱਕ 'ਚ, ਜਿੱਥੇ 8 ਬੈੱਡ ਲੱਗੇ ਹੋਏ ਸੀ, ਪਰ ਉਹ ਬੈੱਡ ਸਾਰੇ ਖਾਲੀ ਸੀ, ਇਕੱਲੀ ਮਾਤਾ ਹੀ ਉਸ ਬੈੱਡ ਦੇ ਵਿੱਚ ਸੀ, ਵਾਰਡ ਦੇ ਵਿੱਚ ਸੀ। ਸਾਰੇ ਕੰਧਾਂ ਦੇ ਉੱਤੇ ਲੈਟਰਿਨ ਮਾਤਾ ਨੇ ਹੱਥਾਂ ਨਾਲ ਕੱਢ ਕੱਢ ਸਿੱਟੀ ਹੋਈ ਸੀ। ਅੱਖਾਂ ਤੋਂ ਅੰਨੀ ਸੀ ਮਾਂ, ਲੱਤਾਂ 'ਚ ਤੇ ਲੈਟਰਿਨ ਵਾਲੀ ਥਾਂ ਤੇ ਬੈਕ ਤੇ ਸਾਰੇ ਕੀੜੇ ਪਏ ਹੋਏ ਸੀ ਮਾਂ ਦੇ। ਉਹ ਵਾਰਡ ਦੇ ਵਿੱਚ ਕੋਈ ਨਹੀਂ ਸੀ ਵੜਦਾ, ਡਰਦਾ, ਨਾ ਨਰਸਿੰਗ ਸਟਾਫ ਨਾ ਕੋਈ ਡਾਕਟਰ, ਕਿਉਂਕਿ ਇਹ ਮਾਤਾ ਮਾਰਦੀ ਸੀ, ਗਾਲਾਂ ਕੱਢਦੀ ਸੀ, ਲੈਟਰਿਨ ਚੱਕ ਚੱਕ ਕੇ ਆਪਦੀ ਉਹਨਾਂ ਦੇ ਉੱਤੇ ਸੁੱਟ ਦਿੰਦੀ ਸੀ। ਧੰਨਵਾਦ ਆ ਵੀਰ ਦਾ, ਗੁਰਪ੍ਰੀਤ ਦਾ। ਇਹ ਵੀਰ ਹਸਪੀਟਲ ਜਾਂਦਾ ਆਉਂਦਾ ਸੀ, ਇਹਨੇ ਉੱਥੇ ਦੇਖ ਲਿਆ ਮਾਤਾ ਨੂੰ ਇਸ ਹਾਲਾਤ ਦੇ ਵਿੱਚ, ਇਹਨੇ ਸਾਡੇ ਨਾਲ ਸੰਪਰਕ ਕੀਤਾ। ਮਾਤਾ ਜੀ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਕੋਈ ਖਾਸ ਮੂਹਰੇ ਨਹੀਂ ਆਇਆ ਸਾਹਮਣੇ ਵੀ ਇਹ ਕੌਣ ਆ ਮਾਤਾ। ਦੱਸਦੇ ਸੀ ਵੀ ਇਹਦੀ ਬੇਟੀ ਛੱਡ ਕੇ ਚਲੀ ਗਈ ਆ, ਵੀ ਸਾਰੇ ਪੈਸੇ ਧੇਲੇ ਸੀ ਜੋ ਇਹਦੇ ਕੋਲੇ ਉਹ ਲੈ ਗਈ ਆ ਤੇ ਹੁਣ ਮਾਤਾ ਨੂੰ ਕੋਈ ਨਹੀਂ ਸਾਂਭਦਾ ਉੱਥੇ। ਚਲੋ ਇਹ ਗੁਰਪ੍ਰੀਤ ਵੀਰ ਦੇ ਸਹਿਯੋਗ ਨਾਲ, ਹੋਰ ਇੱਕ ਦੋ ਦੋਸਤ ਮਿੱਤਰਾਂ ਦੇ ਉੱਥੇ ਇਹਨਾਂ ਦੇ ਸਹਿਯੋਗ ਨਾਲ ਅਸੀਂ ਮਾਤਾ ਜੀ ਦੀ ਸੇਵਾ ਸਾਨੂੰ ਮਿਲੀ। ਮਾਤਾ ਕੁਲਵੰਤ ਕੌਰ ਜੀ ਦੀ ਉਹ ਹਾਲਤ ਨੂੰ ਦੇਖ ਕੇ ਮਹਿਸੂਸ ਹੁੰਦਾ ਵੀ ਅੱਜ ਅਸੀਂ ਕਿੰਨੇ ਖੁਦਗਰਜ ਹੋ ਗਏ ਹਾਂ, ਕਿੰਨੇ ਨਾਸ਼ੁਕਰੇ ਹੋ ਗਏ ਹਾਂ ਮਹਾਰਾਜ ਦੇ, ਵੀ ਇੱਕ ਔਰਤ ਸਾਡੀਆਂ ਅੱਖਾਂ ਦੇ ਸਾਹਮਣੇ ਅੱਖਾਂ ਤੋਂ ਅੰਨੀ ਆਪਣਾ ਮਲ ਮੂਤਰ ਖਾਈ ਜਾਂਦੀ ਆ, ਤੇ ਉਹ ਵੀ ਸਿਵਲ ਹਸਪਤਾਲ ਜਲੰਧਰ ਵਰਗੇ ਵੱਡੇ ਹਸਪਤਾਲ ਦੇ ਵਿੱਚ, ਨਾ ਕੋਈ ਡਾਕਟਰ, ਨਾ ਕੋਈ ਸਟਾਫ, ਨਾ ਕੋਈ ਹੋਰ, ਕੋਈ ਬਾਂਹ ਫੜਨ ਵਾਲਾ ਨਹੀਂ ਅੱਗੇ, ਕੋਈ ਇਨਸਾਨ ਇਨਸਾਨ ਹੋਣ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਨਹੀਂ ਅੱਗੇ।
ਤੇ ਮਾਤਾ ਕੁਲਵੰਤ ਕੌਰ ਜੀ ਦਾ ਸੱਚੇ ਪਾਤਸ਼ਾਹ ਨੇ ਸਾਡੇ ਨਾਲ ਕੋਈ ਰਿਸ਼ਤਾ ਸੀ ਜਿਹੜਾ 2022, 2023, 2024 ਇਹ ਜਿਹੜਾ ਸਮਾਂ ਮਾਤਾ ਜੀ ਦਾ ਸਾਡੇ ਨਾਲ ਇੱਥੇ ਬਤੀਤ ਹੋਇਆ ਸੁਪਨਿਆਂ ਦੇ ਘਰ। ਇੱਥੇ ਆ ਕੇ ਮਾਤਾ ਜੀ ਦੇ ਜ਼ਖਮ ਹੌਲੀ ਹੌਲੀ ਠੀਕ ਹੋਏ। ਫਿਰ ਮਾਤਾ ਜੀ ਦੇ ਜ਼ਖਮ ਠੀਕ ਹੋਣ ਤੋਂ ਬਾਅਦ ਅੱਖਾਂ ਦਾ ਆਪਰੇਸ਼ਨ ਹੋਇਆ, ਮਾਤਾ ਜੀ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਈ, ਦਿਖਣ ਲੱਗ ਗਿਆ ਮਾਂ ਨੂੰ। ਫਿਰ ਮਾਂ ਹੌਲੀ ਹੌਲੀ ਮੰਜੇ ਨੂੰ ਹੱਥ ਪਾ ਕੇ ਤੁਰਨ ਵੀ ਲੱਗ ਗਈ, ਜਿਹੜੀ ਬਿਲਕੁਲ ਹੀ ਡਿਸੇਬਲ ਸੀ। ਪਰ ਇੱਕ ਗੱਲ ਬਹੁਤ ਯਾਦ ਕਰਦੀ ਸੀ, ਆਪਦੇ ਭਰਾਵਾਂ ਦਾ ਬਹੁਤ ਯਾਦ ਕਰਦੀ ਰਹਿੰਦੀ ਸੀ, ਨਾਂ ਲੈਂਦੀ ਸੀ। ਆਪਣੇ ਬੇਟੀ ਨੂੰ ਨਿੰਮੋ ਨੂੰ ਬਹੁਤ ਯਾਦ ਕਰਦੀ ਸੀ। ਗਾਜੀ ਗੁੱਲਾ ਪਿੰਡ ਜਿੱਥੇ ਵਿਆਹ ਕੇ ਆਈ ਸੀ ਮਾਂ, ਜਿੱਥੇ ਸਿਹਰਿਆਂ ਨਾਲ ਵਿਆਹ ਕੇ ਲੈ ਕੇ ਆਇਆ ਸੀ ਬਾਪੂ, ਉਸ ਇਲਾਕੇ ਨੂੰ ਬਹੁਤ ਯਾਦ ਕਰਦੀ ਸੀ ਮਾਂ ਵੀ ਮੈਨੂੰ ਗਾਜੀ ਗੁੱਲੇ ਛੱਡਿਓ, ਮੈਂ ਗਾਜੀ ਗੁੱਲੇ ਜਾਣਾ, ਮੈਨੂੰ ਛੱਡ ਭੇਜ ਦਿਓ। ਪਰ ਕੋਈ ਮਗਰ ਆਉਣ ਵਾਲਾ ਹੈ ਹੀ ਨਹੀਂ ਸੀ। ਬੜੀ ਵਾਰੀ ਫੋਨ ਕੀਤੇ, ਪਤਾ ਕੀਤਾ, ਪਰ ਕੋਈ ਇੱਕ ਵੀ ਮੈਂਬਰ ਕੋਈ ਕਦੇ ਮਿਲਣ ਨਹੀਂ ਆਇਆ। ਪਰ ਅੱਜ ਧੰਨਵਾਦ ਕਰਦੇ ਆ ਮਾਤਾ ਜੀ ਦੇ ਭਤੀਜੇ ਆ ਜਿਹੜੇ ਇਹ ਵੀਰ ਆਏ ਨੇ, ਚਰਨਜੀਤ ਸਿੰਘ ਬਾਈ, ਤੁਹਾਡਾ ਕੀ ਨਾਂ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ ਤੇ ਅਮਰਿੰਦਰ ਸਿੰਘ ਭਤੀਜੇ ਆ ਮਾਤਾ ਦੇ। ਤੇ ਇਹ ਦੋਨੇ ਘੱਟੋ ਘੱਟ ਅੱਜ ਮਾਤਾ ਦੇ ਅੰਤਿਮ ਸੰਸਕਾਰ 'ਚ ਪਹੁੰਚੇ ਆ। ਅੱਜ ਇਹ ਵੀਰ ਅੰਤਿਮ ਸੰਸਕਾਰ 'ਚ ਪਹੁੰਚੇ ਆ, ਘੱਟੋ ਘੱਟ ਇਹ ਮਾਂ ਲਵਾਰਸ ਨਹੀਂ ਰਹੀ। ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਕੋਈ ਤਾਂ ਆਇਆ ਆਪਣੇ ਖੂਨ ਦੇ ਵਿੱਚੋਂ, ਕੋਈ ਹੱਥ ਇਸ ਮਾਂ ਦੇ ਜਾਂਦੇ ਸਰੀਰ ਨੂੰ, ਇਸ ਮਿੱਟੀ ਹੋਣ ਲੱਗੇ ਸਰੀਰ ਨੂੰ ਹੱਥ ਲਾਉਣ ਵਾਲਾ, ਕੋਈ ਦੇਖਣ ਵਾਲਾ, ਕੋਈ ਤਾਂ ਆਇਆ ਆਪਣਾ ਜਿਹੜਾ ਕਹਿਣ ਵਾਲਾ ਵੀ ਮੇਰੀ ਆ, ਮੇਰੀ ਤਾਈ ਆ। ਬਾਈ ਹੁਣਾਂ ਦੀ ਇਹ ਤਾਈ ਆ ਮਾਤਾ। ਬਾਈ ਹੁਣੀ ਦੱਸਦੇ ਆ ਮਾਤਾ ਜੀ ਦੇ ਘਰ ਵਾਲਾ ਮਾਲੀ ਹੁੰਦਾ ਸੀ, ਬੜਾ ਵਧੀਆ ਕੰਮਕਾਰ ਸੀ, ਸਾਰਾ ਕੁਝ ਸਹੀ ਸੀ ਚੱਲ ਰਿਹਾ। ਇੱਕ ਬੇਟੀ ਸੀ, ਬੇਟੀ ਨੇ ਵੀ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਉਹ ਆਪਦੀ ਜ਼ਿੰਦਗੀ 'ਚ ਅੱਗੇ ਵੱਧ ਗਈ। ਇਹਨਾਂ ਨੂੰ ਸਾਰਿਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਉਹ ਕਿੱਥੇ ਵਿਆਹੀ ਆ, ਨਾ ਉਹਦਾ ਕੋਈ ਫੋਨ ਨੰਬਰ, ਨਾ ਉਹਦਾ ਕੋਈ ਐਡਰੈਸ, ਕਿਸੇ ਨੂੰ ਵੀ ਨਹੀਂ ਪਤਾ। ਅਸੀਂ ਵੀ ਪਿਛਲੇ 2 ਸਾਲਾਂ 'ਚ ਬੜੀ ਵਾਰੀ ਕੋਸ਼ਿਸ਼ ਕੀਤੀ ਪਤਾ ਕਰਨ ਦੀ, ਗੁਰਪ੍ਰੀਤ ਨੇ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਸੀ, ਇਹਨੂੰ ਵੀਰੇ ਨੂੰ ਫੋਨ ਕਰਦੇ ਹੁੰਦੇ ਸੀ ਜਦੋਂ ਮਾਤਾ ਨੇ ਕਹਿਣਾ, ਤੇ ਇਹਨੇ ਵੀ ਵੀਰ ਨੇ ਪਤਾ ਕਰਨ ਦਾ ਕਾਫੀ ਯਤਨ ਕੀਤਾ, ਪਰ ਉਹਦੇ ਬਾਰੇ ਕੋਈ ਵੀ ਸਾਨੂੰ ਲਿੰਕ ਨਹੀਂ ਮਿਲ ਸਕਿਆ ਭੈਣ ਬਾਰੇ। ਅੱਜ ਵੀ ਉਹ ਆਪਣੀ ਮਾਂ ਦੇ ਇਸ ਆਖਰੀ ਸਫ਼ਰ 'ਚ ਸ਼ਾਮਲ ਨਹੀਂ ਹੋ ਪਾਈ। ਤੇ ਅੱਜ ਅਸੀਂ ਮਾਤਾ ਕਾਂਤਾ, ਕੁਲਵੰਤ ਕੌਰ ਕਾਂਤਾ ਜੀ ਦੇ ਅੰਤਿਮ ਸੰਸਕਾਰ ਦੀ ਤਿਆਰੀ 'ਚ ਹਾਂ। ਤੇ ਤੁਸੀਂ ਅਰਦਾਸ ਕਰਿਓ ਸਾਰੇ, ਮਾਤਾ ਇਸ ਕੁਲਵੰਤ ਕੌਰ ਜੀ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਸਾਨੂੰ ਵੀ ਮਹਾਰਾਜ ਨੇ ਜਿੰਨੀ ਕੁ ਸੋਝੀ ਬੁੱਝੀ ਬਖਸ਼ੀ ਸੀ, ਅਸੀਂ ਇਸ ਮਾਂ ਦੀ ਆਪਣੇ ਵੱਲੋਂ ਸੇਵਾ ਕੀਤੀ ਆ। ਕੋਈ ਕਮੀ, ਕੋਈ ਗਲਤੀ ਕੋਈ ਰਹਿ ਗਈ ਹੋਵੇ ਤਾਂ ਸੱਚੇ ਪਾਤਸ਼ਾਹ ਸਾਨੂੰ ਮਾਫ ਕਰਿਓ। ਦੂਸਰੇ ਮਾਤਾ ਜੀ ਆ ਜਿਹੜੇ, ਉਹ ਹੈਗੇ ਆ ਮਾਤਾ ਜੀ ਰੰਜੂ ਰਾਣੀ। ਰੰਜੂ ਰਾਣੀ ਮਾਤਾ ਜੀ ਸਾਡੇ ਕੋਲੇ ਆ ਹੋਣੀ ਕੁਝ ਮਹੀਨੇ ਪਹਿਲਾਂ ਹੀ ਸਾਡੇ ਕੋਲੇ ਆਏ ਸੀ। 6 ਮਹੀਨੇ ਤੇ 12 ਦਿਨਾਂ ਦਾ ਸਫ਼ਰ ਸੀ ਮਾਤਾ ਰੰਜੂ ਰਾਣੀ ਦਾ ਸਾਡੇ ਕੋਲੇ। ਰੰਜੂ ਰਾਣੀ ਮਾਤਾ ਸਾਨੂੰ ਲੁਧਿਆਣੇ ਬੱਸ ਸਟੈਂਡ ਤੋਂ ਮਿਲੇ। ਲੁਧਿਆਣੇ ਬੱਸ ਸਟੈਂਡ ਦੇ ਉੱਪਰ ਇਹ ਮਾਤਾ ਜੀ ਬੈਠੇ ਸੀ। ਹਾਲਤ ਬਹੁਤ ਅਪਸੈਟ ਸੀ ਮੈਂਟਲੀ। ਮਾਤਾ ਦੱਸਦੇ ਸੀ ਮੇਰੇ ਢਿੱਡ 'ਚ ਦਰਦ ਹੁੰਦਾ, ਕਿਉਂਕਿ ਮਾਤਾ ਜੀ ਨਾਲ ਬਦਸਲੂਕੀ ਹੋਈ ਸੀ, ਮਾਤਾ ਜੀ ਨਾਲ ਜ਼ਬਰਦਸਤੀ ਹੋਈ ਹੋਈ ਸੀ ਬਹੁਤ ਜ਼ਿਆਦਾ।
ਮਾਤਾ ਜੀ ਉੱਥੇ ਬੈਠੇ ਬਸ ਰੋ ਰਹੇ ਸੀ, ਉੱਚੀ ਉੱਚੀ ਚੀਕਾਂ ਮਾਰ ਰਹੇ ਸੀ, ਹੋਰ ਆਪਣਾ ਐਡਰੈਸ, ਕੋਈ ਨਾਮ, ਕੁਛ ਨਹੀਂ ਸੀ ਦੱਸ ਰਹੇ। ਮਾਤਾ ਰੰਜੂ ਰਾਣੀ ਜੀ ਨੂੰ ਸਾਨੂੰ ਜਦੋਂ ਵੀਰਾਂ ਨੇ ਫੋਨ ਕਰਕੇ ਦੱਸਿਆ, ਮਨਪ੍ਰੀਤ ਸਿੰਘ ਸੀ ਵੀਰਾ, ਉਹਨੇ ਫੋਨ ਕੀਤਾ, ਦੱਸਿਆ ਤੇ ਮਾਤਾ ਜੀ ਨੂੰ ਅਸੀਂ ਲੈ ਕੇ ਆਏ ਉੱਥੋਂ। ਮਾਤਾ ਜੀ ਦਾ ਇਲਾਜ ਸ਼ੁਰੂ ਹੋਇਆ, ਮੈਂਟਲੀ ਅਪਸੈਟ ਸੀ। ਸਾਨੂੰ ਹੈ ਸੀ ਵੀ ਅੱਜ ਵੀ ਦੱਸੂਗੀ ਮਾਤਾ ਆਪਦੇ ਬਾਰੇ। ਬਹੁਤ ਵਾਰੀ ਕੋਸ਼ਿਸ਼ ਕਰਦੇ ਸੀ ਪੁੱਛਣ ਦੀ, ਪਰ ਕੋਈ ਆਪਣਾ ਐਡਰੈਸ, ਨਾਮ, ਪਤਾ ਕੁਛ ਨਹੀਂ ਸੀ ਦੱਸਦੇ। ਵੀਡੀਓ ਵੀ ਸ਼ੇਅਰ ਕੀਤੀਆਂ ਕਈ ਵਾਰ ਵੀ ਮਾਤਾ ਨੂੰ ਕੋਈ ਪਹਿਚਾਣਦਾ, ਜਾਣਦਾ, ਪਰ ਕੋਈ ਅੱਗੇ ਨਹੀਂ ਆਇਆ। ਕਿਸੇ ਨੇ ਨਹੀਂ ਕਿਹਾ ਵੀ ਇਹ ਸਾਡੀ ਮਾਂ ਵਾ ਜਾਂ ਸਾਡੀ ਆਪਣੀ ਹੈ, ਕੋਈ ਸਾਡੀ ਭੈਣ ਆ ਇਹ। ਪਰ ਰੰਜੂ ਰਾਣੀ ਮਾਤਾ ਦੇ ਛਾਤੀ ਦੀ ਇਨਫੈਕਸ਼ਨ ਦੇ ਕਾਰਨ, ਇੱਕ ਸ਼ੂਗਰ ਦੀ ਸਮੱਸਿਆ ਦੇ ਕਾਰਨ ਮਾਂ ਵੀ ਦੁਨੀਆ ਤੋਂ ਛੱਡ ਕੇ ਸਾਨੂੰ ਇਸ ਅਲਵਿਦਾ ਆਖ ਕੇ ਤੁਰ ਗਈ ਇਸ ਜਹਾਨ ਤੋਂ। ਇਸ ਮਾਂ ਨੂੰ ਜਾਣਨ ਵਾਲਾ, ਪਹਿਚਾਨਣ ਵਾਲਾ, ਮਿਲਣ ਵਾਲਾ ਕੋਈ ਨਹੀਂ ਆਇਆ। ਪਰ ਇਸ ਮਾਂ ਦੀਆਂ ਤਸਵੀਰਾਂ ਤੁਸੀਂ ਸਾਂਝੀਆਂ ਕੀਤੀਆਂ, ਕਿਹੜੇ ਹਾਲਾਤ 'ਚ ਮਿਲੇ ਸੀਗੇ। ਜੇ ਕੋਈ ਪਹਿਚਾਣਦਾ, ਕੋਈ ਜਾਣਦਾ ਤਾਂ ਹੁਣ ਵੀ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ, ਤਾਂ ਜੋ ਇਸ ਮਾਂ ਦੀ ਘੱਟੋ ਘੱਟ ਉਸ ਜੂਹ ਤੱਕ ਸੁਨੇਹਾ ਤਾਂ ਪਹੁੰਚ ਸਕੇ ਵੀ ਇਹ ਆਪਣੀ ਦੁਨੀਆ ਤੇ ਨਹੀਂ ਰਹੀ। ਇਸੇ ਤਰ੍ਹਾਂ ਸਾਡੇ ਸੁਪਨਿਆਂ ਦੇ ਘਰ ਵਿੱਚ ਬਹੁਤ ਵਾਰ ਸਾਡੇ ਪਰਿਵਾਰਕ ਮੈਂਬਰ ਸਾਨੂੰ ਛੱਡ ਕੇ ਚਲੇ ਜਾਂਦੇ ਅਕਸਰ। ਅਸੀਂ ਅੱਜ ਤੀਜੀ ਵਾਰੀ ਇਦਾਂ ਦਾ ਚਾਂਸ ਬਣਿਆ। ਪਹਿਲਾਂ ਇੱਕ ਵਾਰੀ ਦੋ ਬਜ਼ੁਰਗਾਂ ਦੀ ਡੈਥ ਹੋ ਗਈ ਸੀ, ਉਹਨਾਂ ਦਾ ਇਕੱਠਿਆਂ ਦਾ ਸੰਸਕਾਰ ਕੀਤਾ ਸੀ। ਇੱਕ ਵਾਰੀ ਇੱਕ ਵੀਰ ਦੀ ਤੇ ਇੱਕ ਬਜ਼ੁਰਗ ਦੀ ਡੈਥ ਹੋ ਗਈ ਸੀ, ਉਹਨਾਂ ਦਾ ਇਕੱਠਿਆਂ ਦਾ ਸੰਸਕਾਰ ਕੀਤਾ ਸੀ। ਤੇ ਅੱਜ ਇਹ ਦੋ ਮਾਵਾਂ ਦੀ ਅਰਥੀ ਇਕੱਠਿਆਂ ਸੁਪਨਿਆਂ ਦੇ ਘਰ ਤੋਂ ਉੱਠ ਰਹੀ ਆ। ਸਾਡੇ ਸੁਪਨਿਆਂ ਦੇ ਘਰ ਵਿੱਚ ਦੁੱਖ ਤੇ ਸੁੱਖ ਇਕੱਠਿਆਂ ਹੀ ਸਫ਼ਰ ਕਰਦੇ ਆ। ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਨੇ ਦੁੱਖ ਤੇ ਸੁੱਖ ਸਾਡੀ ਦਾ। ਪਰ ਅਸੀਂ ਵਡਭਾਗੇ ਹਾਂ ਜਿਹੜਾ ਸੱਚੇ ਪਾਤਸ਼ਾਹ waheguru ਜੀ ਨੇ ਸਾਨੂੰ ਇਹ ਡਿਊਟੀਆਂ ਬਖਸ਼ੀਆਂ। ਅੱਜ ਇਹ 700 ਮੈਂਬਰਾਂ ਦੇ ਪਰਿਵਾਰ ਦੇ ਵਿੱਚੋਂ ਇਹ ਸਾਡੇ ਦੋ ਮੈਂਬਰ ਸਾਨੂੰ ਛੱਡ ਕੇ ਜਾ ਰਹੇ ਨੇ। ਅੱਜ ਵੀ ਸ਼ੁਕਰ ਆ, ਧੰਨਵਾਦ ਆ ਬਾਈਆਂ ਦਾ, ਜਿਨ੍ਹਾਂ ਨੇ ਆ ਕੇ ਆਖਰੀ ਸਮੇਂ ਦੇ ਵਿੱਚ ਇਸ ਮਾਂ ਦੀ ਅਰਥੀ ਨੂੰ ਸਾਡੇ ਨਾਲ ਹੱਥ ਲਵਾਇਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀਆਂ ਇਹਨਾਂ ਮਾਵਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਿਓ ਤੁਸੀਂ ਵੀ ਸਾਰੇ। ਜਿਹੜਾ ਇਹਨਾਂ ਮਾਵਾਂ ਦਾ ਸਫ਼ਰ ਸੀ 6 ਮਹੀਨੇ ਤੇ 12 ਦਿਨਾਂ ਦਾ ਰੰਜੂ ਰਾਣੀ ਦਾ, ਤੇ 2 ਸਾਲ 9 ਮਹੀਨੇ ਤੇ 15 ਦਿਨਾਂ ਦਾ ਸਫ਼ਰ ਸੀ ਜਿਹੜਾ ਮਾਂ ਕੁਲਵੰਤ ਕੌਰ ਦਾ ਸਾਡੇ ਸੁਪਨਿਆਂ ਦੇ ਘਰ ਜਿਹੜਾ ਪੂਰਾ ਹੋਇਆ। ਤੇ ਜਿੰਨਾ ਵੀ ਸਫ਼ਰ ਸੀ ਉਹ ਪੂਰਾ ਕਰਕੇ ਅੱਜ ਇਹ ਆਪਣੇ ਆਖਰੀ ਸਫ਼ਰ ਤੇ ਜਾ ਰਹੀਆਂ ਤੇ ਅਸੀਂ ਮਾਤਾ ਜੀ ਹੁਣਾਂ ਨੂੰ ਲੈ ਕੇ ਸ਼ਮਸ਼ਾਨ ਘਾਟ ਜਾ ਰਹੇ ਹਾਂ। ਕਰਿਓ ਅਰਦਾਸ ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ, ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੇ ਤਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। Manukhta di Sewa society ਪਰਿਵਾਰ ਦੇ ਪਰਿਵਾਰਕ ਮੈਂਬਰ ਮਾਤਾ ਕੁਲਵੰਤ ਕੌਰ, ਮਾਤਾ ਰੰਜੂ ਰਾਣੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਹੁਣ ਉਹਨਾਂ ਦੇ ਅੰਤਮ ਸੰਸਕਾਰ ਪਿੰਡ ਹਸਨਪੁਰ ਸ਼ਮਸ਼ਾਨ ਘਾਟ ਵਿਖੇ ਕੀਤੇ ਜਾਣਗੇ। ਸੰਗਤਾਂ ਉਹਨਾਂ ਨੂੰ ਲੈ ਕੇ ਜਾਣ ਲਈ ਤਿਆਰ ਹਨ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਭਾਣੇ ਸਰਬੱਤ ਦਾ ਭਲਾ। ਸਤਨਾਮ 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 ਜੀ, ਵਾਹਿਗੁਰੂ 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 ਜੀ, ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ।